ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਸਵਾਗਤ ਹੈ ਆਪਣੇ ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਉਹ ਸ਼ਖਸੀਅਤ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਅਕ- ਅਕਸਰ ਟੀਵੀਆਂ ਤੇ, ਯੂਟਿਊਬ ਚੈਨਲ ਤੇ, ਪ੍ਰਾਈਮ ਏਸ਼ੀਆ ਤੇ, ਸਵਰਨ ਟਹਿਣਾ ਤੇ ਭੈਣ ਸਾਡੀ ਹਰਮਨ ਥਿੰਦ ਵੀ ਨਾਲ ਆਏ ਹੋਏ ਆ। ਤੁਹਾਡਾ ਪਹਿਲਾਂ ਤਾਂ ਜੀ ਮਨੀਲਾ ਚ Welcome, ਤੁਹਾਡੇ ਹਿਸਾਬ ਨਾਲ ਜੀ ਆਇਆਂ ਨੂੰ, ਸਵਾਗਤ ਹੈ।
ਬਹੁਤ ਮਿਹਰਬਾਨੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਹਾਂ।
ਸਾਡੇ ਲਈ ਹਰ ਸ਼ਬਦ ਨਵਾਂ, ਕਿਉਂਕਿ ਜਿੱਥੇ ਆਪਾਂ ਪਹਿਲੀ ਵਾਰ ਆਏ ਹੋਈਏ, ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਭਾਈ ਇਹਨੂੰ ਇਸ ਜ਼ੁਬਾਨ ਦੇ ਵਿੱਚ ਕੀ ਕਹਿੰਦੇ ਆ।
ਜੀ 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 ਬਿਲਕੁਲ। ਜੀ ਜੀ।
ਜਿਵੇਂ ਕਹਿੰਦੇ ਵੀ ਭਾਈ ਕੁੱਤੇ ਨੂੰ ਆਸੂ ਕਹਿੰਦੇ ਆ, ਹਨਾ?
ਆਸੂ ਕਹਿੰਦੇ। ਜੀ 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 ਜੀ।
ਤੇ ਉਹ ਮੁੰਡੇ ਦੇ ਬਾਰੇ ਪਤਾ ਨਹੀਂ ਮਰਦ ਨੂੰ ਕੀ ਕਹਿੰਦੇ ਆ?
ਲਲਾਕੀ।
ਲਲਾਕੀ, ਹਾਂ। ਮੈਂ ਜਦੋਂ ਗੱਡੀ 'ਚ ਜਾਂਦੇ ਸੀ, ਮੈਂ ਕਿਹਾ ਆਪਾਂ ਤਿੰਨ ਲਲਾਕੀ ਬੈਠੇ ਆ ਤੇ ਪੰਜ ਬੀਬੀਆਂ ਨੇ, ਤੇ ਇਸ ਤਰੀਕੇ ਨਾਲ ਗੱਲਾਂ ਚੱਲੀ।
ਤੇ ਹਾਂ ਹਾਂ।
ਪਰ ਖੈਰ, ਬਹੁਤ ਵਧੀਆ ਲੱਗਾ ਬਾਈ ਜੀ। ਤੇ
ਇੱਥੇ ਇੱਥੇ ਕੁੜੀ ਨੂੰ ਬਬਾਏ।
ਬਬਾਏ, ਹਾਂ।
ਬਬਾਏ, ਕੁੜੀ ਨੂੰ ਬਬਾਏ ਕਹਿੰਦੇ ਆ। ਤੇ ਸਾਡਾ ਮਨ ਖੁਸ਼ ਹੈ ਕਿ ਤੁਸੀਂ ਆਏ ਹੋਏ ਆ। ਸਭ ਤੋਂ ਪਹਿਲਾਂ ਤੁਹਾਨੂੰ ਇਹ ਸਵਾਲ ਹੈ ਜੀ, ਸਾਨੂੰ ਦੱਸੋ ਜਨਮ ਸਥਾਨ ਕਿੱਥੇ, ਕਦੋਂ?
ਬਹੁਤ ਮਿਹਰਬਾਨੀ। ਮੇਰਾ ਪਿੰਡ ਬਾਈ ਜੀ ਟਹਿਣਾ, ਜ਼ਿਲ੍ਹਾ ਫਰੀਦਕੋਟ ਆ।
ਜ਼ਿਲ੍ਹਾ।
ਫਰੀਦਕੋਟ ਤੋਂ ਲਗਭਗ ਸਾਢੇ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਟਹਿਣਾ।
ਜੀ।
ਤੇ ਉੱਥੇ ਹੁਣ ਤਾਲਾ ਲੱਗਾ ਆਪਣੇ ਘਰ ਨੂੰ, ਕਿਉਂਕਿ ਸਤਿਕਾਰਯੋਗ ਪਿਤਾ ਜੀ ਵੀਹ ਸੌ ਬਾਰਾਂ ਦੇ ਵਿੱਚ ਦੁਨੀਆ ਤੋਂ ਚਲੇ ਗਏ ਸੀ।
ਜੀ।
ਤੇ ਮੈਂ ਦੋ ਹਜ਼ਾਰ ਇੱਕ ਦੇ ਵਿੱਚ ਤੇ ਜਲੰਧਰ ਆ ਗਿਆ ਸੀ।
ਓਕੇ।
ਹੁਣ ਫਿਰ ਉਸ ਤੋਂ ਬਾਅਦ ਸਾਰੇ ਅਸੀਂ ਜਲੰਧਰ ਦੇ ਵਿੱਚ ਆ। ਤੇ ਪੱਤਰਕਾਰਤਾ ਦੀ ਜਿਹੜੀ ਮੇਰੀ ਖਿੱਚ ਆ, ਇਹ ਮੇਰੀ ਦਸਵੀਂ ਗਿਆਰ੍ਹਵੀਂ ਕਲਾਸ ਤੋਂ ਹੀ ਹੋ ਗਈ ਸੀ ਤੇ ਮੈਂ ਉਦੋਂ ਤੋਂ ਲੱਗਾ ਰਿਹਾ। ਤੇ ਬਸ ਇਸ ਪੱਤਰਕਾਰਤਾ ਦੇ ਕਰਕੇ ਤੇ ਮਾਂ ਬੋਲੀ ਕਰਕੇ ਤੁਹਾਡੇ ਵਰਗੇ ਭੈਣਾਂ ਵੀਰ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮਿਲੀ ਗਏ।
ਜੀ ਜੀ।
ਕੰਮ ਤਾਂ ਆਪਾਂ ਰੋਟੀ ਲਈ ਕਰਦੇ ਆ, ਪਰ ਬੋਨਸ ਵਿੱਚ ਤੁਹਾਡਾ ਪਿਆਰ ਮਿਲੀ ਜਾਂਦਾ।
ਬਿਆਨ ਮਿਲ ਨਹੀਂ, ਇਹ 'ਚ ਕੋਈ ਸ਼ੱਕ ਨਹੀਂ। ਇੱਕ ਤੁਹਾਨੂੰ ਦੇਖ ਕੇ ਵੀਡੀਓ 'ਚ ਵੀ ਦੇਖਦੇ ਹਾਂ ਤਾਂ ਸਾਨੂੰ ਇਹ ਹੁੰਦਾ ਹੈ ਪੰਜਾਬੀਅਤ ਜਿਹੜੀ ਖੁੱਲ੍ਹ ਕੇ ਆ ਜਾਂਦੀ ਹੈ। ਦਾਦੀਆਂ ਪੜਦਾਦੀਆਂ ਦਾ ਜਿਹੜਾ ਉਹ ਗੱਲਾਂ, ਉਹ ਤੁਹਾਡੀਆਂ ਗੱਲ, ਅ, ਤੁਹਾਡੇ ਚੈਨਲ ਦੇ ਤੁਹਾਡੀਆਂ ਗੱਲਾਂ ਸੁਣ ਕੇ, ਇੰਟਰਵਿਊ ਦੇਖ ਕੇ ਸਾਡੇ ਮੂਹਰੇ ਸਪਸ਼ਟ ਹੋ ਜਾਂਦੀਆਂ, ਮਨ ਜਿਹੜਾ ਕਹਿ ਗਦਗਦ ਹੋ ਜਾਂਦਾ ਹੈ।
ਮਿਹਰਬਾਨੀ, ਬਹੁਤ ਮਿਹਰਬਾਨੀ। ਪਰ ਮੈਨੂੰ ਨਾ ਇੱਥੇ ਇੱਥੇ ਆ ਕੇ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਤੁਹਾਡੀ ਵੀਡੀਓ 'ਚ, ਮੇਰੀਆਂ ਦੋ ਰਾਇਆਂ ਬਦਲੀਆਂ।
ਜੀ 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 ਜੀ।
ਇੱਕ ਤਾਂ ਇਹ ਵੀ ਸਾਰੇ ਪੰਜਾਬੀ ਆ ਜਿਹੜੇ ਉਹ ਫਾਈਨਾਂਸ ਦਾ ਕੰਮ ਹੀ ਨਹੀਂ ਕਰਦੇ, ਜਿਵੇਂ ਕਿ ਤੁਸੀਂ ਪੰਜ ਛੇ ਵਾਲੇ ਬਹੁਤ ਸਾਰੇ ਪੰਜਾਬੀ ਭੈਣਾਂ ਵੀਰ ਆ, ਬਹੁਤ ਸੋਹਣਾ ਚਲੋ ਉਹਨਾਂ ਦਾ ਕਾਰੋਬਾਰ, ਬਾਬਾ ਜੀ ਮਿਹਰ ਕਰੇ।
ਹਾਂਜੀ। ਜੀ ਜੀ। ਜੀ ਜੀ
ਪਰ ਇੱਕ ਆ ਵੀ ਜਿਹੜੀ ਅਸੀਂ ਨਾ ਉੱਥੇ ਖਬਰਾਂ ਪੜ੍ਹਦੇ ਹਾਂ, ਅਸੀਂ ਪੱਤਰਕਾਰ ਦੇ ਤੌਰ ਤੇ ਵੀ ਪੜ੍ਹਦੇ ਆ, ਸਾਨੂੰ ਦੁੱਖ ਹੁੰਦਾ ਵੀ ਭਾਈ ਪੰਜਾਬੀ ਦੇ ਗੋਲੀ ਮਾਰੀ, ਕਤਲ ਕਰ ਦਿੱਤਾ ਗਿਆ, ਕਤਲ ਹੋ ਗਿਆ।
ਜੀ ਜੀ।
ਪਰ ਇਹ ਵੀ ਜਿਵੇਂ ਤੁਸੀਂ ਦੱਸਿਆ ਜਾਂ ਇੱਥੇ ਬਾਕੀਆਂ ਨੇ ਦੱਸਿਆ ਕਿ ਭਾਈ ਹਰ ਥਾਂ ਤੇ ਇਉਂ ਨਹੀਂ ਹੁੰਦਾ, ਉਹਦੇ ਪਿੱਛੇ ਕੁਝ ਕੁ ਨਿੱਜੀ ਕਾਰਨ ਵੀ ਹੁੰਦੇ ਆ।
ਜੀ ਜੀ। ਨਿੱਜੀ ਕਾਰਨ,
ਜਿਵੇਂ ਕਿ ਆਪਣੇ ਮੁਹੱਲੇ ਦੇ ਵਿੱਚ, ਗਲੀ 'ਚ, ਗੁਆਂਢ 'ਚ ਕਿਤੇ ਵੀ ਗੋਲੀ ਚੱਲਦੀ ਆ।
ਗੋਲੀ ਚੱਲਦੀ ਹੈ।
ਅੱਜ ਜਦੋਂ ਆਪਾਂ ਇਹਨਾਂ ਗੱਲਾਂ ਨੂੰ ਸਾਂਝੀਆਂ ਕਰ ਰਹੇ ਹਾਂ ਅੱਜ, ਤੇ ਜਲੰਧਰ ਦੇ ਵਿੱਚੋਂ ਹੀ ਖਬਰ ਆਈ ਆ ਵੀ ਇੱਕ ਦੋਸਤ ਆਪਣੇ ਦੋ ਦੋਸਤ ਆਪਣੇ ਦੋਸਤ ਦੇ ਘਰੇ ਸੌਣ ਆਏ ਸੀ, ਸੁੱਤੇ ਪਏ ਸੀ, ਕੋਈ ਸ਼ਰੀਕੇਬਾਜ਼ੀ ਵਾਲਾ ਬੰਦਾ ਆ ਕੇ ਦੋਵਾਂ ਦੇ ਗੋਲੀ ਮਾਰ ਕੇ ਮਾਰ ਗਿਆ।
ਜੀ ਹਾਂਜੀ ਹਾਂਜੀ ਹਾਂਜੀ। ਜੀ।
ਮੈਂ ਤੁਹਾਡੇ ਘਰ ਦੇ ਵਿੱਚ ਸੁੱਤਾ ਹੋਵਾਂ ਤੇ ਮਗਰ ਹੀ ਆ ਕੇ ਬੰਦਾ ਮੈਨੂੰ ਸੁੱਤੇ ਪਏ ਨੂੰ ਤੁਹਾਡੇ ਘਰੇ ਮਾਰ ਜੇ, ਮਤਲਬ ਇਹ ਆ ਵੀ ਉਹ ਮਨੀਲਾ ਥੋੜੀ ਆ, ਉਹ ਤਾਂ ਪੰਜਾਬ ਹੈ ਨਾ।
ਜੀ। ਉਹ ਮਨੀਲਾ ਥੋੜੀ ਹੈ, ਪੰਜਾਬ ਹੈ। ਜੀ ਜੀ ਜੀ।
ਇਹ ਖਬਰਾਂ ਕਿਤੋਂ ਵੀ ਆਉਂਦੀਆਂ, ਪਰ ਜਿਵੇਂ ਤੁਸੀਂ ਦੱਸਿਆ ਵੀ ਭਾਈ ਇੱਥੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਲੱਖ ਰੁਪਇਆ ਮੋਟਰਸਾਈਕਲ ਤੇ ਟੰਗ ਕੇ ਤੁਰੇ ਫਿਰਦੇ ਆ, ਹਾਂ ਪਾਈ ਫਿਰਦੇ ਆ, ਪਰ ਵੀ ਹਰ ਥਾਂ ਤੇ ਇਦਾਂ ਦੀਆਂ ਆਪਣੇ ਤੋਂ ਉੱਥੇ ਪੈਰ ਪੈਰ ਤੇ ਆ।
ਖਬਰਾਂ ਪਾਈ ਫਿਰਦੇ ਹਨ, ਰੱਖ ਲੈਂਦੇ ਆ,
ਜੇ ਤੁਹਾਡੇ ਪੰਜ ਹਜ਼ਾਰ ਰੁਪਇਆ ਹੋਵੇ, ਤੁਹਾਡੇ ਦੇਸ਼ ਜੇ ਕਿਸੇ ਨੂੰ ਕੋਈ ਐਂ ਲੈ ਜਾਂਦਾ ਖਿੱਚ ਕੇ।
ਪੈਰ ਪੈਰ ਤੇ ਲੈ ਜਾਂਦਾ,
ਸੋ ਵੱਖੋ ਵੱਖਰੀਆਂ ਗੱਲਾਂ ਜੀ, ਰਾਇਆਂ ਹੋਰ ਹੁੰਦੀਆਂ। ਜਿਹੜੇ ਵੀ ਭੈਣਾਂ ਵੀਰ ਆ, ਉਹ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ, ਉਹਨਾਂ ਨੇ ਬਹੁਤ ਮਿਹਨਤ ਕੀਤੀ ਆ।
ਵਾਪਸ ਨਹੀਂ ਆਉਂਦੇ। ਹੂੰ ਹੂੰ
ਕਈ ਵਾਰੀ ਅਸੀਂ ਕਾਮਯਾਬ ਹੋਏ ਬੰਦੇ ਦੀ ਕਾਮਯਾਬੀ ਵੇਖ ਲੈਂਦੇ ਆ, ਉਹਨੇ ਉਹ ਸੰਘਰਸ਼ ਕਰਦਿਆਂ ਕੀ ਕੀ ਗਵਾ ਲਿਆ, ਕਿਸੇ ਨੇ ਬਾਪ ਗਵਾ ਲਿਆ, ਕਿਸੇ ਨੇ ਭੈਣ ਗਵਾ ਲਈ, ਕਿਸੇ ਨੇ ਜੱਦੀ ਘਰ ਗਵਾ ਲਿਆ, ਕਿਸੇ ਨੇ ਮਾਂ ਗਵਾ ਲਈ, ਕਿਸੇ ਨੇ ਭਰਾ ਗਵਾ ਲਏ, ਕਿਸੇ ਨੇ ਉਹ ਕੀਮਤੀ ਸਮਾਂ ਜਿਹੜਾ ਆਪਣੇ ਬਜ਼ੁਰਗ ਮਾਪਿਆਂ ਨੂੰ ਦੇਣਾ ਸੀ, ਉਹ ਗਵਾ ਲਿਆ।
ਜੀ। ਭੈਣ ਗਵਾ ਲਈ, ਮਾਂ ਜੀ ਜੀ ਉਹ ਗਵਾ ਲਿਆ।
ਉਹ ਤੁਹਾਨੂੰ ਕਾਮਯਾਬੀ, ਤੁਸੀਂ ਤੁਹਾਡੇ ਕੋਲੇ ਇ- ਇਸ ਵੇਲੇ ਅ, ਅਰਬਾਂਪਤੀ ਹੋਵੋ, ਪਰ ਉਹ ਮੁੜ ਕੇ ਨਹੀਂ ਆਉਣੀ।
ਉਹ ਮੁੜ ਕੇ ਨਹੀਂ ਹੋਣੀ ਜੀ।
ਬੜਾ ਕੁਝ ਤੁਸੀਂ ਗਵਾ ਕੇ ਹੀ ਕਾਮਯਾਬੀ ਹਾਸਲ ਕਰਦੇ ਆ।
ਜੀ
ਤੇ ਜਿਹੜੇ ਵੀ ਲੋਕ ਅ, ਖਿੱਚ ਰੱਖਦੇ ਆ, ਕਾਬਲ ਆ, ਜੇਰੇ ਵਾਲੇ ਆ, ਜਿਨ੍ਹਾਂ ਦੇ ਅੰਦਰ ਕੁਝ ਬਣਨ ਦੀ ਇੱਛਾ, ਉਹ ਦੁਨੀਆ ਦੇ ਹਰ ਹਿੱਸੇ ਦੇ ਵਿੱਚ ਆ ਤੇ ਪੰਜਾਬੀ ਹਰ ਥਾਂ ਦੇ ਉੱਤੇ ਹੀ ਆ।
ਜੀ ਬਣਨ ਦੀ।
ਜਿੰਦਾਬਾਦ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹਿਣ।
ਰਹਿਣ।
ਮਿਹਰਬਾਨੀ।
ਮਿਹਰਬਾਨੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।